Wattan Di Mitti NEWS CHANNEL ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਬਾਈ ਰਾਜਾ। ਅੱਜ ਅਸੀਂ ਪਹੁੰਚੇ ਹਾਂ ਜੀ ਓਲੰਪੀਅਨ ਸਰਜੀਤ ਸਿੰਘ ਹਾਈ ਸਕੂਲ ਚਾਹਲਕਲਾ, ਜਿੱਥੇ ਕਿ ਬੱਚਿਆਂ ਦੇ ਸਾਲ ਦੀ ਪੜ੍ਹਾਈ ਦਾ ਅੱਜ ਨਤੀਜਾ। ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਕੁਝ ਲਾਈਵ ਤਸਵੀਰਾਂ। ਸਾਡੀਆਂ ਨਵੀਆਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਚੈਨਲ ਯਾਦ ਰੱਖੋ, Wattan Di Mitti NEWS CHANNEL, ਬਾਈ ਰਾਜਾ ਦੀ ਵਿਸ਼ੇਸ਼ ਰਿਪੋਰਟ।
ਮਾਸਟਰ ਸਰਦਾਰ ਗਗਨਦੀਪ ਸਿੰਘ ਅਤੇ ਸਮੂਹ ਸਟਾਫ ਵੱਲੋਂ ਆਪ ਸਭ ਦਾ ਸਕੂਲ ਵਿੱਚ ਬਹੁਤ ਬਹੁਤ ਸਵਾਗਤ। ਸੋ ਜ਼ੋਰਦਾਰ ਕਲੈਪਿੰਗ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਸੋ ਮੈਂ ਬੇਨਤੀ ਕਰਾਂਗੀ ਸਾਡੇ ਸਰਪੰਚ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਹੁਣਾਂ ਨੂੰ ਕਿ ਸਟੇਜ ਤੇ ਆਉਣ ਤੇ ਆਪਣੇ ਅਨਮੁੱਲੇ ਜਿਹੜੇ ਉਹਨਾਂ ਦੇ ਵਿਚਾਰ ਆ, ਉਹ ਸਾਡੇ ਬੱਚਿਆਂ ਨਾਲ ਸਾਂਝੇ ਕਰਨ। ਇੰਚਾਰਜ ਮੈਡਮ ਲਵਲੀਨ ਜੀ, ਆ ਜਾਓ ਇੱਥੇ। ਸਰ ਪਲੀਜ਼। ਅਨਮੋਲਦੀਪ ਸਿੰਘ, ਪੰਜ ਸੌ ਬਹੱਤਰ ਨੰਬਰ ਛੇ ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਬੱਚੇ ਦੇ ਨੰਬਰ ਜਿਹੜੀਆਂ ਨੇ ਉਹ ਅੱਜ ਤੁਹਾਨੂੰ ਯਾਦ ਆਈਆਂ ਹੋਣਗੀਆਂ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਇਕੱਤੀ ਮਾਰਚ ਦਾ ਦਿਨ ਖਾਸ ਸਪੈਸ਼ਲ ਦਿਨ ਹੋਇਆ ਕਰਦਾ ਸੀ ਸਾਡੇ ਵਾਸਤੇ। ਸੋ ਅੱਜ ਕਿਉਂਕਿ ਸਾਡੇ ਕੋਲ ਟਾਈਮ ਵੀ ਥੋੜਾ ਵਾ, ਬੋਰਡ ਦੇ ਪੇਪਰ ਚੱਲਦੇ ਪਏ ਆ, ਤੇ ਜ਼ਿਆਦਾ ਟਾਈਮ ਅਸੀਂ ਤੁਹਾਡਾ ਨਹੀਂ ਲਵਾਂਗੇ ਔਰ ਸਾਡੇ ਕੋਲ ਬਹੁਤ ਹੀ ਮਾਣਯੋਗ ਸ਼ਖਸੀਅਤਾਂ ਆਈਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਵੀ ਟਾਈਮ ਦੇਵਾਂਗੇ ਬੋਲਣ। ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਆ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਨਜ਼ਰ ਆ ਰਹੀ ਆ ਔਰ ਜਿਨ੍ਹਾਂ ਬੱਚਿਆਂ ਨੇ ਮਿਹਨਤ ਨਹੀਂ ਕੀਤੀ, ਉਹਨਾਂ ਦੇ ਚਿਹਰਿਆਂ ਤੇ ਫਿਕਰ ਜਿਹੜਾ ਵਾ ਉਹ ਵੀ ਨਜ਼ਰ ਆ ਰਿਹਾ ਵਾ। ਸੋ ਮਿਹਨਤ ਔਰ ਸਕੂਲ ਵਿੱਚ ਤੁਹਾਡੀ ਹਾਜ਼ਰੀ ਕਿੰਨੀ ਰਹੀ ਆ ਸਾਰਾ ਸਾਲ, ਇਹ ਤੁਹਾਡੇ ਰਿਜ਼ਲਟ ਨੂੰ ਅੱਜ ਰਿਜ਼ਲਟ ਦੱਸੇਗੀ ਕਿ ਤੁਹਾਡਾ ਰਿਜ਼ਲਟ ਕਿਹੋ ਜਿਹਾ ਆਏਗਾ। ਉਹਦੇ ਜਿਹੜੇ ਦੋ ਵਿਸ਼ੇਸ਼ ਗੱਲਾਂ ਨੇ, ਉਹ ਆ ਤੁਹਾਡੀ ਮਿਹਨਤ ਤੇ ਤੁਹਾਡੀ ਸਕੂਲ ਵਿੱਚ ਹਾਜ਼ਰੀ, ਕਿਉਂਕਿ ਟੀਚਰਸ ਨੇ। Thank you ਜੀ। ਤੁਸੀਂ ਦੇਖ ਹੀ ਰਹੇ ਹੋ, ਭਾਜੀ ਹੁਣਾਂ ਨੇ ਤੁਹਾਡੇ ਵਾਸਤੇ ਇਹ ਇਨਾਮ ਦਿੱਤਾ ਵਾ। Thank you ਜੀ, thank you so much sir. ਇਹ ਰੱਖੋ ਆਪਣੇ ਕੋਲ, ਕਾਪੀਆਂ ਲੈ ਕੇ ਦੇਵਾਂਗੇ ਆਪਾਂ ਬੱਚਿਆਂ ਨੂੰ। ਸੋ ਅਜਮੇਰਪਾਲ ਭਾਜੀ, thank you so much. ਤੁਸੀਂ ਹਮੇਸ਼ਾ ਸਾਡੀ ਹੈਲਪ ਕਰਦੇ ਹੋ, ਬੱਚਿਆਂ ਦੀ ਹੈਲਪ ਕਰਦੇ ਹੋ ਔਰ ਅੱਗੇ ਵੀ ਕਰਦੇ ਰਹੋਗੇ, ਸਾਨੂੰ ਆਸ ਆ। ਜ਼ੋਰਦਾਰ ਕਲੈਪਿੰਗ ਕਰੋ ਸਰ ਉਹਨਾਂ ਵਾਸਤੇ।
ਲਾਗੇ ਕਰੋ ਮਾਈਕ।
ਇਹ ਜੀ ਅੱਜ ਬਹੁਤ ਵਧੀਆ ਦਿਨ ਆ, ਬੱਚਿਆਂ ਦੀ ਸਾਲ ਦੀ ਮਿਹਨਤ ਆ ਤੇ ਬਹੁਤ ਹੀ ਵਧੀਆ ਰਿਜ਼ਲਟ ਆਉਣਾ ਚਾਹੀਦਾ। ਅਸੀਂ ਤੇ ਕਹਿੰਦੇ ਆ ਤੇ ਜੋ ਵੀ ਸਾਡੇ ਟੀਚਰ ਆ, ਪ੍ਰਿੰਸੀਪਲ ਸਾਹਿਬ ਆ, ਬਹੁਤ ਵਧੀਆ ਸੁਲਝਿਆ ਹੋਇਆ ਸਟਾਫ ਆ, ਬਹੁਤ ਚੰਗੇ ਆ। ਹਰ ਇੱਕ ਦੇ ਟਾਈਮ ਨਾਲ ਉਹ ਆਪਣਾ ਜੋ ਵੀ ਕੰਮ ਆ ਕਰਦੇ ਆ ਤੇ ਬੱਚੇ ਵੀ ਵੈਸੇ ਬਹੁਤ ਵਧੀਆ ਇਹਨਾਂ ਨੇ ਪੜ੍ਹਾਇਆ ਇਹਨਾਂ ਨੂੰ ਤੇ ਅਸੀਂ ਇਹੋ ਚਾਹੁੰਦੇ ਆ ਵੀ ਜੋ ਵੀ ਆ ਬਹੁਤ ਵਧੀਆ ਰਿਜ਼ਲਟ ਆਉਣਾ ਚਾਹੀਦਾ। ਅੱਗੇ ਤੋਂ ਵੀ ਬੱਚਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਇੰਨਾ ਹੀ ਕਹਿ ਕੇ।
ਹੈਡਮਾਸਟਰ ਸਾਹਿਬ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਔਰ ਪਿੰਡ ਦੇ ਆਏ ਹੋਏ ਪਤਵੰਤੇ ਤੇ ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਬੱਚਿਓ, ਅੱਜ ਤੁਹਾਡਾ ਸਾਰੇ ਸਾਲ ਦਾ ਜੋ ਤੁਸੀਂ ਮਿਹਨਤ ਕੀਤੀ ਹੈ, ਉਹਦਾ ਮੁਲਾਂਕਣ ਹੋਇਆ ਹੈ ਔਰ ਰਿਜ਼ਲਟ ਬਣਿਆ। ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਰੱਜ ਕੇ,
ਦੇ ਵਿਚਾਰ ਜ਼ਰੂਰ ਸੁਣਾਂਗੇ। ਇਹਨਾਂ ਦੇ ਜੀਵਨ ਵਿੱਚ ਜਿਹੜਾ ਇਹਨਾਂ ਦਾ ਅਨੁਭਵ ਰੂਪੀ ਖਜ਼ਾਨਾ ਇਹਨਾਂ ਕੋਲ ਆ, ਉਹਨਾਂ ਤੋਂ ਤੁਹਾਨੂੰ ਜਾਣੂ ਜ਼ਰੂਰ ਕਰਾਇਆ ਜਾਏਗਾ। ਸੋ ਜਿਹੜੇ ਬੈਠੇ ਹੋਏ ਸਾਡੇ ਕੋਲ ਮਾਣਯੋਗ ਸ਼ਖਸੀਅਤਾਂ ਨੇ, ਉਹਨਾਂ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਸਰਪੰਚ ਸਾਡੇ, ਭਾਜੀ ਅਜਮੇਰਪਾਲ ਸਿੰਘ ਜੀ, ਮਲਕੀਤ ਸਿੰਘ ਜੀ ਮੈਂਬਰ, ਜਸਵੀਰ ਸਿੰਘ ਜੀ ਹਾਕੀ ਕੋਚ, ਗੁਰਮੀਤ ਸਿੰਘ ਜੀ ਹਾਕੀ ਕੋਚ, ਬਚਨ ਸਿੰਘ ਜੀ ਸੇਖਵਾਂ, ਬਲਵਿੰਦਰ ਸਿੰਘ ਜੀ, ਸੂਬਾ ਸਿੰਘ ਜੀ, ਸਤਨਾਮ ਸਿੰਘ ਮੈਂਬਰ, ਕਵਲਪ੍ਰੀਤ ਕੌਰ ਜੀ, ਹਰਦੀਪ ਸਿੰਘ ਮੈਂਬਰ।
ਆ ਗਏ ਅਸੀਂ।
ਜਿਹੜੇ ਲਾਪਰਵਾਹ ਰਹੇ ਨੇ, ਜਿਨ੍ਹਾਂ ਨੇ ਮਿਹਨਤ ਨਹੀਂ ਕੀਤੀ, ਉਹਨਾਂ ਨੂੰ ਹੋ ਸਕਦਾ ਹੈ ਕਿ ਕਿਸੇ ਬੱਚੇ ਨੂੰ ਹੋਲਡ ਵੀ ਕੀਤਾ ਜਾਏ, ਉਹ ਉਸ ਕਲਾਸ ਦੇ ਵਿੱਚ ਹੀ ਉਹਨੂੰ ਇੱਕ ਸਾਲ ਹੋਰ ਲਾਉਣਾ ਪਵੇ। ਇਹ ਤਾਂ ਤੁਹਾਡੀ ਸਾਲ ਦੀ ਮਿਹਨਤ, ਕਿਤਾਬੀ ਮਿਹਨਤ, ਸਕੂਲੀ ਪੜ੍ਹਾਈ ਦੀ ਮਿਹਨਤ ਹੈ। ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਚੱਲਦੀ ਹੈ। ਜ਼ਿੰਦਗੀ ਵੀ ਇੱਕ ਇਮਤਿਹਾਨ ਹੈ। ਹਰ ਪਲ ਤੇ ਨਵਾਂ।
ਸ਼ੁਭ ਮੌਕੇ ਤੇ ਆਏ ਹੋਏ ਪਤਵੰਤੇ ਸੱਜਣ, ਸਾਡੇ ਸਰਪੰਚ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ, ਭਾਜੀ ਅਜਮੇਰਪਾਲ ਜੀ ਤੇ ਉਹਨਾਂ ਦੇ ਨਾਲ ਆਏ ਹੋਏ ਜਿੰਨੇ ਵੀ ਪਤਵੰਤੇ ਸੱਜਣ ਨੇ, ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਤੁਹਾਨੂੰ ਆਸ਼ੀਰਵਾਦ ਦੇਣ ਉਚੇਚੇ ਤੌਰ ਤੇ ਅੱਜ ਆਏ ਹੋਏ ਨੇ। ਇਸ ਪ- ਪਿਛਲੇ ਸਾਲ ਵੀ ਇਸੇ ਤਰ੍ਹਾਂ ਹੀ ਅਚਾਨਕ ਹੀ ਡੀਓ ਸਾਹਿਬ ਤੁਹਾਨੂੰ ਆਸ਼ੀਰਵਾਦ ਦੇਣ ਆਏ ਸੀ ਤੇ ਅ- ਇਸ ਵਾਰ ਤੁਹਾਡੇ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ, ਉਹ ਤੁਹਾਨੂੰ ਆਸ਼ੀਰਵਾਦ ਦੇਣ ਲਈ ਉਚੇ
ਕਿ ਕਿਹੜਾ ਅੱਗੇ ਨਿਕਲਦਾ ਹੈ।
ਸੈਕਿੰਡ ਪੋਜੀਸ਼ਨ, ਤੀਸਰਾ ਸਥਾਨ, ਸੁਮਨਪ੍ਰੀਤ ਕੌਰ, ਡਾਟਰ ਆਫ ਗੁਰਪਿੰਦਰ ਸਿੰਘ।
ਹਾਂਜੀ।
Ninth B class.
ਸਾਹਮਣੇ ਦੇਖੋ ਮੈਮ।
Second second position Jaspreet Kaur, Dalbir Singh, Khushpreet Kaur. Second ਬੱਚਾ ਵੀ ਅੱਗੇ ਆ ਜਾਓ ਜੀ, ਆਕਾਸ਼ਦੀਪ ਸਿੰਘ। Second position Akashdeep Singh. ਛੇਵੀਂ ਕਲਾਸ ਪੋਜੀਸ਼ਨ ਆਕਾਸ਼ਦੀਪ ਸਿੰਘ।
ਆ ਜਾਓ ਇੱਥੇ ਨਾਲ ਆ ਇੱਧਰ ਆਓ, ਇੱਥੇ ਆਓ।
ਪੰਜ ਸੌ ਤਰਵੰਜਾ ਨੰਬਰ ਨੇ ਛੇ ਸੌ ਵਿੱਚੋਂ, ਤਿਰਾਨਵੇਂ ਪਰਸੈਂਟ ਪਰਸੈਂਟੇਜ ਹੈ ਬੱਚੇ ਦੀ।
ਸਾਹਮਣੇ ਦੇਖ।
ਪੰਜ ਸੌ ਅਠੱਤਰ ਨੰਬਰ।
ਅੱਜ ਇਕੱਤੀ ਮਾਰਚ ਸਰਕਾਰੀ ਹਾਈ ਸਕੂਲ ਚਾਹਲਕਲਾ ਵਿੱਚ ਰਿਜ਼ਲਟ ਦਾ ਦਿਨ ਆ। ਅੱਜ ਬੱਚਿਆਂ ਦੀ ਮਿਹਨਤ ਦਾ ਸਾਰੇ ਸਾਲ ਦਾ ਰਿਜ਼ਲਟ ਮਿਲਿਆ ਬੱਚਿਆਂ ਨੂੰ। ਬੱਚੇ ਬਹੁਤ ਖੁਸ਼ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਮਿਹਨਤ ਕਰਨਗੇ ਤੇ ਉਹਨਾਂ ਨੂੰ ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਅਸੀਂ Wattan Di Mitti CHANNEL ਨੂੰ ਵੀ ਇਹਦੇ ਬਾਰੇ ਸ਼ੁਭ ਕਾਮਨਾਵਾਂ ਦਿੰਦੇ ਨਹੀਂ ਨਾ।